ਜਿਸ ਤਰ੍ਹਾਂ ਜੀ ਅਸੀਂ ਆਪਦੇ ਘਰਾਂ 'ਚ ਕੰਮ ਕਰਦੇ ਹਾਂ, ਘਰਾਂ ਦੀ ਸਾਫ਼ ਸਫਾਈ ਰੱਖਦੇ ਹਾਂ, ਇਹ ਵੀ ਸਾਡੇ ਉਰੇ ਪੱਕੇ ਡੇਰੇ ਤੇ ਘਰ ਹੀ ਬਣ ਚੁੱਕੇ ਜੀ।
ਰੋਟੀ ਪਾਣੀ ਬਣਾ ਲੈਂਦੇ ਹੋ ਆਪੇ?
ਰੋਟੀ ਪਾਣੀ ਮਹਾ ਫੁੱਲ ਚੱਕ ਦਈਦਾ ਜੀ ਕੰਮ।
ਅੱਛਾ,
ਆਉਂਦੀਆਂ ਜੀ ਆਉਂਦੀਆਂ ਰੋਟੀਆਂ ਵੇਲਣੀਆਂ।
ਪਤਾ ਲੱਗਣ ਲੱਗ ਗਿਆ ਵੀ ਕਿਹੜੀ ਚੀਜ਼ ਕਿੰਨੀ ਪੈਣੀ ਆ ਦਾਲ ਸਬਜ਼ੀ 'ਚ।
ਹਾਂ, ਸਿੱਧਾ ਹਿਸਾਬ ਆ ਬਾਈ, ਬਸ ਉਹਦੇ ਹਿਸਾਬ ਨਾਲ ਬਸ ਪਾ ਦਿੰਦੇ ਆ ਵੀ ਇੱਕ ਇੱਕ ਚਮਚਾ ਮਿਰਚਾਂ ਦਾ, ਸਵਾ ਕੁ ਨੂਣ ਦਾ, ਬਸ ਉਹਦੇ ਹਿਸਾਬ ਨਾਲ ਸਵਾਦ ਅਨੁਸਾਰ ਪਾ ਲਈਦਾ ਬਸ।
ਰਸੋਈ ਬਣਾ ਕੇ ਰੱਖੀ ਹੋਈ ਹੈ, ਸਾਰਾ ਖਾਣ ਪੀਣ ਦਾ ਸਮਾਨ ਅੰਦਰ ਪੂਰੀ ਸਫਾਈ ਨਾਲ ਹੈ। ਇੰਨੀ ਸਫਾਈ ਨਾਲ ਤਾਂ ਕਿਸੇ ਹੋਟਲ ਢਾਬੇ ਤੇ ਵੀ ਨਹੀਂ ਹੁੰਦਾ ਹੈਗਾ। ਆਪਣਾ ਘਰ ਵਰਗਾ ਮਾਹੌਲ ਬਣਿਆ ਹੋਇਆ ਇੱਥੇ, ਸਾਨੂੰ ਕੋਈ ਡਿੱਕਾ ਨਹੀਂ ਵੀ ਅਸੀਂ ਕਿਤੇ border ਤੇ ਬੈਠੇ ਜਾਂ ਆਪਣੇ ਘਰੇ ਬੈਠੇ ਹਾਂ।
ਤਾਂ ਪੰਜਾਬ ਜਿੱਥੇ ਵੀ ਅੰਦੋਲਨ ਕਰਨ ਜਾਂਦਾ, ਭਾਵੇਂ ਕਿਸਾਨ ਅੰਦੋਲਨ ਪਹਿਲਾਂ ਹੋਇਆ ਸੀ ਤੇ ਹੁਣ ਜਿਹੜਾ ਅੰਦੋਲਨ ਚੱਲ ਰਿਹਾ, ਸਾਰੀਆਂ ਸਹੂਲਤਾਂ ਨਾਲ ਲੈ ਕੇ ਜਾਂਦਾ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਕਿਸਾਨ ਨੇ ਜਿਹੜੇ ਉਹਨਾਂ ਦੀ ਮਾਲਸ਼ ਹੋ ਰਹੀ ਆ ਤੇ ਦੂਜੇ ਪਾਸੇ ਹੀ ਮੈਂ ਕਹੂੰਗਾ ਇੱਧਰਲੇ ਪਾਸੇ ਦਿਖਾ ਦਿਓ, ਸਫਾਈ ਦਾ ਜਿਹੜਾ ਕੰਮ ਆ ਉਹ ਵੀ ਲਗਾਤਾਰ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਬਾਈ ਜੀ ਇੱਥੇ ਆਏ ਹੋ, ਸਾਰੀਆਂ ਸਹੂਲਤਾਂ ਨਾਲ ਲੈ ਕੇ ਆਏ ਹੋ, ਸਫਾਈ ਦਾ ਵੀ ਪੂਰਾ ਧਿਆਨ ਰੱਖ ਰਹੇ ਹੋ।
ਜਿਸ ਤਰ੍ਹਾਂ ਜੀ ਅਸੀਂ ਆਪਦੇ ਘਰਾਂ 'ਚ ਕੰਮ ਕਰਦੇ ਹਾਂ, ਘਰਾਂ ਦੀ ਸਾਫ਼ ਸਫਾਈ ਰੱਖਦੇ ਹਾਂ, ਇਹ ਵੀ ਸਾਡੇ ਉਰੇ ਪੱਕੇ ਡੇਰੇ ਤੇ ਘਰ ਹੀ ਬਣ ਚੁੱਕੇ ਜੀ।
ਘਰ ਹੀ ਇੱਥੇ ਘਰ ਹੀ ਨੇ ਪੱਕੇ?
ਪੱਕੇ ਨੇ ਜੀ, ਆਹ ਤੁਹਾਨੂੰ ਦਿਸ ਰਿਹਾ ਜੀ। ਹਾਂਜੀ,
ਤਾਂ ਪੂਰੇ ਚਾਰੇ ਪਾਸੇ ਸਫਾਈ ਕਰਤੀ ਹੈ, ਝਾੜੂ ਮਾਰ।
ਕਿਉਂਕਿ ਜੇ ਅਸੀਂ ਰੋਡਾਂ ਉੱਤੇ ਗੰਦਗੀ ਪਾਵਾਂਗੇ ਤਾਂ ਸਾਨੂੰ ਲੋਕ ਆਖਣਗੇ, ਗਾਲਾਂ ਕੱਢਣਗੇ ਜੀ। ਇਸ ਕਰਕੇ ਅਸੀਂ ਪੂਰਾ ਧਿਆਨ ਰੱਖਦੇ ਹਾਂ ਵੀ ਸਾਫ਼ ਸਫਾਈ ਵੀ ਰਵੇ, ਕਿਉਂਕਿ ਅਸੀਂ ਇੱਥੇ ਖਾਣਾ ਪਾਣੀ ਬਣਾਉਣਾ ਜੀ। ਹਾਂਜੀ, ਹਾਂਜੀ, ਕਿਸੇ ਨੂੰ ਕਹਿਣ ਦਾ ਮੌਕਾ ਨਾ ਮਿਲੇ ਵੀ ਇਹ ਗਲਤ ਨੇ।
ਤਾਂ ਕਹਿਣ ਦਾ ਮੌਕਾ ਨਾ ਮਿਲੇ ਕਿਸੇ ਨੂੰ। ਹਾਂ, ਤਾਂ ਝਾੜੂ ਵੀ ਘਰਾਂ 'ਚ ਹੀ ਲੈ ਕੇ ਆਏ ਹੋ?
ਹਾਂਜੀ ਹਾਂਜੀ, ਸਾਰਾ ਪ੍ਰਬੰਧ ਹੈ ਜੀ। ਹਾਂਜੀ, ਪੂਰਾ।
ਅੱਛਾ, ਪੂਰਾ ਪ੍ਰਬੰਧ ਹੈ। ਤਾਂ ਆਹ ਬਾਈ ਚੱਕ ਰਿਹਾ ਸੀ ਬਾਈ, ਤੁਸੀਂ ਵੀ ਚੱਕ ਕੇ ਸਿੱਟ ਰਹੇ ਸੀ ਪਰਲੇ ਪਾਸੇ ਹੈ?
ਹਾਂਜੀ ਹਾਂਜੀ, ਸਫਾਈ ਕਰ ਰਹੇ ਜੀ ਫੁੱਲ।
ਅੱਛਾ, ਸਫਾਈ ਪੂਰੀ ਕਰ ਰਹੇ ਹੋ ਯਾਨੀ ਕਿ ਆਲੇ ਦੁਆਲੇ ਜਿਵੇਂ ਘਰਾਂ 'ਚ ਆਪਾਂ ਕਰਦੇ ਹਾਂ।
ਹਾਂਜੀ। ਹਾਂਜੀ ਹਾਂਜੀ, ਪੂਰੀ ਸਫਾਈ ਚਾਹੀਦੀ ਆਪਾਂ ਨੂੰ ਜੀ, ਚਾਰ ਚੁਫੇਰੇ ਜੀ।
ਹਾਂ, ਸਹੀ ਹੈ। ਤਾਂ ਇੱਧਰ ਵੀ ਦੇਖ ਸਕਦੇ ਹੋ, ਇੱਧਰ ਵੀ ਬਾਈ ਝਾੜ ਕੇ ਹਟੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਿਹੜੀ ਸਫਾਈ ਹੈ ਤਾਂ ਬਾਈ ਜੀ ਜਾਣੀ ਕਿ ਕਿਸੇ ਨੂੰ ਕਹਿਣ ਦਾ ਮੌਕਾ ਨਹੀਂ ਮਿਲਣਾ ਚਾਹੀਦਾ, ਪੂਰਾ ਸਫਾਈ ਸਫੂਈ ਐਨ ਸਾਰੇ।
ਪੂਰੀ ਸਫਾਈ ਹੈ ਬਾਈ ਜੀ, ਅੰਦਰ ਰਸੋਈ ਬਣਾ ਕੇ ਰੱਖੀ ਹੋਈ ਹੈ, ਸਾਰਾ ਖਾਣ ਪੀਣ ਦਾ ਸਮਾਨ ਅੰਦਰ ਪੂਰੀ ਸਫਾਈ ਨਾਲ ਹੈ। ਇੰਨੀ ਸਫਾਈ ਨਾਲ ਤਾਂ ਕਿਸੇ ਹੋਟਲ ਢਾਬੇ ਤੇ ਵੀ ਨਹੀਂ ਹੁੰਦਾ ਹੈਗਾ ਜਿੰਨੀ ਅਸੀਂ ਸਫਾਈ ਕਰਕੇ ਰੱਖੀ ਹੈ।
ਸਹੀ ਹੈ। ਤਾਂ ਇੱਧਰ ਵੀ ਦਿਖਾਉਂਗੇ ਆ ਕੇ ਇੱਕ ਮਿੰਟ ਅੰਦਰ ਕੀ ਕੀ ਆ। ਤਾਂ ਇੱਧਰ ਦੇਖ ਸਕਦੇ ਹੋ ਸਾਰਾ ਜਿਹੜਾ ਸਮਾਨ ਹੈ ਰਸੋਈ ਦਾ ਬਾਈਆਂ ਦਾ ਸੜਕ ਦੇ ਉੱਪਰ ਹੈ। ਤਾਂ ਸੜਕ ਦੇ ਉੱਪਰ ਵੀ ਰਸੋਈ ਆ ਜਿਹੜੀ ਬਾਈ ਪੂਰੀ ਚੰਗੀ ਤਰ੍ਹਾਂ ਬਣਾਈ ਹੋਈ ਆ, ਵਧੀਆ ਹੈ।
ਪੂਰੀ ਚੰਗੀ ਤਰ੍ਹਾਂ ਬਣਾਈ ਹੋਈ ਹੈ ਬਾਈ ਜੀ। ਫਿਰ ਇਹੀ ਆਪਾਂ ਖਾਣਾ ਪੀਣਾ, ਜੇ ਖਾਣਾ ਪੀਣਾ ਨਹੀਂ ਚੱਜਦਾ ਹੋਊਗਾ ਤਾਂ ਨੌਜਵਾਨ ਕਿੱਥੋਂ ਬਚਣੇ?
ਢਾਬਿਆਂ ਢੁੱਬਿਆਂ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਸਿਸਟਮ ਹੋ ਰਿਹਾ ਹੈ।
ਬਹੁਤ ਜੀ ਪੂਰੀ ਸਫਾਈ ਹੈ ਬਾਈ ਜੀ, ਆਪਣਾ ਘਰ ਵਰਗਾ ਮਾਹੌਲ ਬਣਿਆ ਹੋਇਆ ਇੱਥੇ, ਸਾਨੂੰ ਕੋਈ ਡਿੱਕਾ ਨਹੀਂ ਵੀ ਅਸੀਂ ਕਿਤੇ border ਤੇ ਬੈਠੇ ਜਾਂ ਆਪਣੇ ਘਰੇ ਬੈਠੇ ਹਾਂ, ਸਾਨੂੰ ਕੋਈ ਪਰਵਾਹ ਨਹੀਂ।
ਹਾਂ, ਕਹਿੰਦੇ ਪੰਜਾਬ ਜਿੱਥੇ ਵੀ ਜਾਂਦਾ ਪੰਜਾਬ ਨਵਾਂ ਹੀ ਸਿਰਜ ਦਿੰਦਾ। ਮੰਨ ਲਓ ਚਾਹੇ ਕੈਨੇਡਾ 'ਚ ਗਏ ਉੱਥੇ ਪੰਜਾਬ ਬਣਾਤਾ, ਇੰਗਲੈਂਡ 'ਚ ਗਏ ਉੱਥੇ ਪੰਜਾਬ, ਤਾਂ ਇੱਥੇ ਆ ਗਏ ਇੱਥੇ ਪੰਜਾਬ ਆ।
ਨਵੀਂ ਵਿਖਾ ਦਿੰਦਾ ਬਾਈ ਜੀ। ਹਾਂਜੀ, ਅੱਜ ਖਨੌਰੀ ਵੀ ਜਮਾ ਸਾਰੇ ਏਰੀਆ 'ਚ ਪੰਜਾਬ ਹੀ ਹੈ, ਕਿਤੇ ਤੁਹਾਨੂੰ ਵਹਿਮ ਵਾਲੀ ਗੱਲ ਨਹੀਂ, ਪੂਰਾ ਪੰਜਾਬ ਹੈ ਜੀ।
ਹਾਂ, ਪੂਰਾ ਪੰਜਾਬ ਹੀ ਢੁਕਿਆ ਪਿਆ। ਸਹੀ ਹੈ। ਤਾਂ ਇੱਧਰ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਬਾਈਆਂ ਨੇ ਸਫਾਈ ਆ ਜਿਹੜੀ ਪੂਰੇ ਤਰੀਕੇ ਦੇ ਨਾਲ ਕੀਤੀ ਹੋਈ ਆ, ਆਲੇ ਦੁਆਲੇ ਗੰਦਗੀ ਆ ਜਿਹੜੀ ਉਹ ਨਾ ਪਵੇ। ਤਾਂ ਬਾਈ ਪੂਰੀ ਤੁਸੀਂ ਵੀ ਸਫਾਈ ਕਰ ਰਹੇ ਹੋ?
हाँ, सही ही सफाई करे जी।
ਹਾਂ, ਲਗਾਤਾਰ ਸਫਾਈ ਕਰ ਰਹੇ ਹੋ ਵੀ ਇੱਥੇ ਰਹਿਣਾ ਘਰ ਵਾਂਗ ਹੈ।
हाँ जी। हाँ, कर मंगो में आए नहीं।
ਸਹੀ ਹੈ। ਇੱਧਰ ਵੀ ਨੌਜਵਾਨ ਨੇ, ਤਾਂ ਬਾਈ ਸਫਾਈ ਸਫੂਈ ਦਾ ਵੀ ਪੂਰਾ ਖਿਆਲ ਰੱਖ ਰਹੇ ਹੋ?
ਫੁੱਲ ਸਫਾਈ ਹੈ ਜੀ, ਮਖਾਂ ਚੱਕ ਕੇ ਬਾਈ ਫੱਟੇ
ਹਾਂ,
ਸਫਾਈ ਬਣਾ ਕੇ
ਕੰਬਲ ਕੁੰਬਲ ਅੱਜ ਹੀ ਝਾੜੇ ਆ ਜੀ, ਅੱਜ ਹੀ
ਅੱਛਾ,
ਪੂਰਾ ਵਧੀਆ ਬਣਾ ਕੇ
ਆਏ ਆ ਜੀ ਹਜੇ। ਟਰਾਲੀਆਂ ਟਰੂਲੀਆਂ ਝਾੜਤੀਆਂ ਜੀ, ਵੀ ਇੱਥੇ ਰਹਿਣਾ ਹੀ ਆ।
ਘਰਾਂ ਘਰਾਂ 'ਚ ਕਰ ਲੈਂਦੇ ਹੋ?
ਮੈਂ ਕਰਦੀ ਆ ਜੀ, ਭਾਵੇਂ ਘਰਾਂ 'ਚ ਨਹੀਂ ਕਰਦੇ, ਇੱਥੇ ਤਾਂ ਕਰਾਂਗੇ ਜੀ, ਇੱਥੇ ਜੋ ਰਹਿਣਾ ਗਾ ਜੀ,
ਘਰਾਂ 'ਚ ਫੁੱਲ ਬਾਈ
ਘਰਾਂ 'ਚ ਤਾਂ ਬੇਬਿਆਂ ਕਰ ਦਿੰਦੀਆਂ ਨੇ, ਇੱਥੇ ਆਪ ਕਰਨੀ ਹੈ।
ਇੱਥੇ ਆਪ ਕਰਾਂਗੇ ਜੀ। ਇਹ ਸਾਡੇ ਆਪ ਦੇ ਘਰ ਹੀ ਆ ਜੋ ਬਣ ਗਏ ਜੀ ਇੱਥੇ, ਸਫਾਈ ਤਾਂ ਕਰਨੀ ਪਊ ਜੀ।
ਹਾਂ, ਅੱਛਾ, ਘਰਾਂ ਦੇ ਵਿੱਚ ਪੂਰੀ ਸਫਾਈ ਕਰ ਰਹੇ ਹੋ ਆਪਣੇ?
ਹਾਂਜੀ ਹਾਂਜੀ, ਪੂਰੀ ਸਫਾਈ ਆ ਜੀ। ਮਹਾਂ ਜਿੱਧਰ ਮਰਜ਼ੀ ਲੈ ਜਾਣ ਜੀ, ਉੱਧਰ ਜਾਣ ਨੂੰ ਤਿਆਰ ਆ।
ਹੂੰ ਹੂੰ। ਰੋਟੀ ਪਾਣੀ ਬਣਾ ਲੈਂਦੇ ਹੋ ਆਪੇ?
ਰੋਟੀ ਪਾਣੀ ਮਹਾਂ ਫੁੱਲ ਚੱਕ ਲਈਦਾ ਜੀ ਕੰਮ,
ਆਪ ਤੜਕਾ ਤੜਕਾ ਪੂਰਾ ਤਕੜਾ ਆਪਦਾ
ਅੱਛਾ,
ਆਉਂਦੀਆਂ ਜੀ ਆਉਂਦੀਆਂ ਰੋਟੀਆਂ ਵੇਲਣੀਆਂ।
ਮਿਰਚ ਨਜ਼ਾਰਾ ਲਈਦਾ।
ਇੱਥੇ ਤਾਂ ਤੜਕਾ ਤੜਕਾ ਪੂਰਾ ਕਰ ਲੈਂਦੇ ਹੋ, ਘਰੇ ਦਾ ਹੱਥ ਨਹੀਂ ਵਟਾਉਂਦੇ ਹੋਣੇ ਮੈਨੂੰ ਲੱਗਦਾ ਹੈ।
ਘਰੇ ਦਾ ਅੱਗੇ ਬੁੜੀਆਂ ਨੂੰ ਕਹਿੰਦੇ ਵੀ ਦਿਹਾੜੀਆਂ ਦੀਆਂ ਰੋਟੀਆਂ ਲਾ ਦਿਓ, ਹੁਣ ਪਤਾ ਲੱਗਦਾ ਲਾਉਣੇ
ਘਰੇ ਘਰੇ ਤਾਂ ਹੈਗੀਆਂ ਜੀ ਬੇਬੇ ਵਰਗੇ।
ਘਰੇ ਤਾਂ ਬੇਬਿਆਂ ਨੂੰ ਕਹਿ ਦਿੰਦਾ ਵੀ ਠੀਕ ਆ ਆਪੇ ਕਰ ਲਓ।
ਕਿੰਨੇ ਔਖੇ,
ਹਾਂਜੀ ਹਾਂਜੀ, ਇੱਥੇ ਤਾਂ ਫਿਰ ਕਰਦੇ ਹਾਂ ਜੀ ਅਸੀਂ।
ਹੁਣ ਪਤਾ ਲੱਗਦਾ ਕਿੰਨੇ ਔਖੇ ਲਾਉਣੇ ਆ।
ਹਾਂ
ਪਹਿਲਾਂ ਬੁੜੀਆਂ ਨੂੰ ਕਹਿੰਦੇ ਨੇ ਬਾਈ ਹਨਾ ਵੀ 10 ਬੰਦੇ ਦੀ ਰੋਟੀ ਲਾ ਦਿਓ, ਦਿਹਾੜੀ ਆਉਣੇ ਆ, ਤੇ ਹੁਣ ਪਤਾ ਲੱਗ ਜਾਊ ਹੱਥ ਮਾਜਦੇ ਵੀ ਕਿੰਨੀਆਂ ਔਖੇ ਲਾਉਣੀਆਂ ਨੇ, ਔਖੀਆਂ ਬਹੁਤ।
ਹਾਂ, ਪਤਾ ਲੱਗਦਾ ਉਰੇ ਫਿਰ ਰੋਟੀ ਗੋਲ ਗੋਲ ਬਣ ਜਾਂਦੀ ਆ ਪੂਰੀ ਕਿ ਨਹੀਂ?
ਦੂਜੀ ਬਣਾ ਦਿੰਦੇ ਆ ਬਾਈ, ਪਰੌਠੇ ਜਿਹੇ ਬਣਾ ਦਿੰਦੇ ਆ ਬਾਈ।
ਚੌਰਸ ਜਿਹੀਆਂ ਹੀ ਬਣਾ ਲੈਂਦੇ ਹੋ। ਅੱਛਾ, ਤਕੌੜੀਆਂ।
ਤਿੰਨ ਚਾਰ ਗੁੰਜੇ ਜੇ
ਹਾਂ ਹਾਂ,
ਹਾਂ
ਬਣਦੇ ਆ ਜੀ।
ਅੱਧੀਆਂ ਕੱਚੇ ਬਿੱਲੇ ਜਿੰਨੇ ਜਿਹੀਆਂ ਬਲੇਟੀ ਤੁਰੀ ਜਾਂਦੇ ਸੜਕ ਤੇ।
ਅੱਛਾ, ਘਰੇ ਤਾਂ ਮੰਨ ਲਓ ਕਿਤੇ ਨਖਰੇ 'ਚ ਫਿਰ ਵੀ ਆ ਜਾਂਦੇ ਨੇ ਬੰਦੇ ਨੂੰ।
ਹਾਂ, ਹੱਥਾਂ ਤੱਕ।
ਹਾਂ,
ਹਾਂ, ਘਰੇ ਤਾਂ ਕਹਿੰਦੇ ਰਾੜੀ ਨਹੀਂ ਘੱਟ ਰਾੜੀ ਬੁੜੇ ਨੂੰ 100 ਕੋ ਕਹਿੰਦੇ ਆ, ਇੱਥੇ ਕੁਛ ਨਹੀਂ, ਇੱਥੇ ਪਾਰ ਹੀ ਹੈ ਕੱਚੀ ਬਿੱਲੀ, ਸਾਰਾ ਕੁਛ ਨਜ਼ਾਰਾ ਆ ਜਾਂਦਾ ਬਾਈ ਪੂਰਾ
ਹਾਂ, ਇੱਥੇ ਸਵਾਦ ਲੱਗਦੀਆਂ।
ਇੱਥੇ ਸਵਾਦ ਹੀ ਵੱਖਰਾ ਜੀ,
ਹਾਂ,
ਇੱਥੇ ਨਜ਼ਾਰਾ।
ਸਵਾਦ ਹੀ ਵੱਖਰਾ ਰੋਟੀ ਦਾ।
ਅੱਛਾ,
ਹਾਂਜੀ ਹਾਂਜੀ ਬਾਈ ਜੀ।
ਸੰਗਤ ਦਾ ਜੀ ਸਵਾਦ ਹੀ ਵੱਖਰਾ ਹੁੰਦਾ ਰੋਟੀ ਦਾ।
ਇਹ ਪਰਮਾਤਮਾ ਬਾਜਦਾ ਬਾਈ ਫਿਰ
ਤਾਂ ਪੂਰੇ ਤੜਕੇ ਤੁੜਕੇ ਲਾਉਣੇ ਆ ਗਏ,
ਹਾਂਜੀ ਹਾਂਜੀ ਬਈ, ਜਮਾਂ ਜਮਾਂ ਓਕੇ ਰਿਪੋਰਟ, ਜਮਾਂ ਪੂਰੇ ਗੰਢੇ ਗੁੰਡੇ ਜਮਾਂ ਐਨ ਧਨੀਆ ਧੁਨੀਆਂ ਪਾ ਪੂਰੇ ਨਿਆਰੇਦਾਰ।
ਪਤਾ ਲੱਗਣ ਲੱਗ ਗਿਆ ਵੀ ਕਿਹੜੀ ਚੀਜ਼ ਕਿੰਨੀ ਪੈਣੀ ਆ ਦਾਲ ਸਬਜ਼ੀ 'ਚ।
ਹਾਂ ਹਾਂ ਹਾਂ, ਸਿੱਧਾ ਹਿਸਾਬ ਆ ਬਾਈ, ਬਸ ਉਹਦੇ ਹਿਸਾਬ ਨਾਲ ਬਸ ਪਾ ਦਿੰਦੇ ਆ ਬਈ ਇੱਕ ਇੱਕ ਚਮਚਾ ਮਿਰਚਾਂ ਦਾ, ਸਵਾ ਕੁ ਨੂਣ ਦਾ, ਬਸ ਉਹਦੇ ਹਿਸਾਬ ਨਾਲ ਸਵਾਦ ਅਨੁਸਾਰ ਪਾ ਲਈਦਾ ਬਸ।
ਅੱਛਾ, ਪੂਰਾ ਪਰਫੈਕਟ ਬਣਦਾ, ਵਧੀਆ ਬਣਦਾ।
ਹਾਂਜੀ ਬਾਈ, ਵਧੀਆ ਸਿੱਖ।
ਪੂਰਾ ਕਰਾਰ ਆਇਆ ਬਾਈ।
ਹਾਂ ਹਾਂ, ਪੂਰਾ ਪਰਫੈਕਟ ਹੈ। ਤੜਕਾ ਤੁੜਕਾ ਭੁੰਨ ਕੇ ਪੂਰਾ 15-20 ਮਿੰਟ ਫੇਰ ਪੂਰੀ ਤਰੀ ਤੁਰੀ ਐਂ ਟਕਾ ਕੇ ਜਮਾਂ।
ਘਰੇ ਜਾ ਕੇ ਫਿਰ ਬੇਬਿਆਂ ਨੂੰ ਬਣਾ ਕੇ ਖਿਲਾਓਗੇ?
ਹਾਂਜੀ ਹਾਂਜੀ, ਹਾਂ ਹਾਂ, ਹੁਣ ਤਾਂ ਪੂਰਾ।
ਹਾਂ, ਵੀ ਹਾਂ ਭਾਈ ਸਿੱਖ ਕੇ ਆ ਗਏ, ਹੁਣ ਤੁਸੀਂ ਸਾਡਾ ਬਣਾਇਆ ਹੋਇਆ ਦੇਖੋ।
ਹਾਂ, ਸਿੱਖੇ ਵੇ ਤਾਂ ਪਹਿਲਾਂ ਦੀ ਹੈ, ਜਦੋਂ ਬਾਈ ਪਹਿਲਾਂ ਉਦੋਂ andolan ਹੋਇਆ ਉਹਦੇ ਵੀ ਸਿੱਖੇ ਵੇ ਹੀ ਆ। ਹਾਂ, ਹੁਣ ਤਾਂ ਵਧੀਆ ਉਹਦਾ ਪ੍ਰਪੇਅਰ ਹੋ ਗਏ ਜੀ ਹੁਣ ਤਾਂ।
ਅੱਛਾ ਅੱਛਾ, ਉਦੋਂ ਮੰਨ ਲਓ ਸੈਂਟਰ ਸਰਕਾਰ ਨੇ ਡਿਪਲੋਮਾ ਕਰਾਤਾ ਸੀ ਸਾਰੇ ਘਰ,
ਹਾਂਜੀ ਬਾਈ ਜੀ, ਉਹ ਤਾਂ ਕੁੱਕਰੀ ਦਾ ਕੋਰਸ ਉਹਦਾ ਕੀਤਾ ਵੇ ਹੀ ਆ। ਹਾਂ ਹਾਂ, ਉਹਦਾ ਕੀਤਾ ਵੇ ਹੀ ਆ।
ਕੁਕਰੀ ਦਾ ਕੋਰਸ ਹੋ ਗਿਆ ਉਦੋਂ
ਹਾਂ, ਉਹਦਾ ਹੋਇਆ ਬਈ ਜੀ। ਹਾਂਜੀ ਬਾਈ ਜੀ।
ਤਾਂ। ਹਾਂ ਬਾਈ, ਪੂਰੇ ਕੋਰਸ ਹੋਏ ਹੋਏ ਨੇ, ਸਫਾਈ ਸਫੂਈ ਦਾ ਵੀ ਵਿੱਚੇ, ਖਾਣ ਪੀਣ ਦਾ ਵੀ ਵਿੱਚੇ, ਸਾਰਾ ਕੁਝ।
ਸਾਰੇ ਫੋਰਸ ਫੁੱਲ ਹੋਏ ਹੋਏ ਆ ਜੀ, ਫੁੱਲ।
ਸਫਾਈ ਦਾ ਬਾਈ ਮੇਨ ਚੀਜ਼ ਹੈ ਯਾਰ, ਸਫਾਈ ਦਾ ਜ਼ਰੂਰੀ ਹੈ।
ਹਾਂਜੀ,
ਸਫਾਈ ਬਿਨਾਂ ਕੁਛ ਨਹੀਂ ਬਣਦਾ ਵੀਰੇ। ਜਿੱਥੇ ਪੈਨੇ ਰਹਿੰਦੇ ਆ ਹੁਣ ਸਾਰੀ ਰਾਤ ਬਾਈ ਮੱਛਰ ਖਾਈ ਜਾਊਗਾ ਜੇ ਸਫਾਈ ਨਾ ਕਰਾਂਗੇ। ਸਫਾਈ ਦਾ ਬਹੁਤ ਜ਼ਰੂਰੀ ਹੈ ਬਾਈ, ਸਫਾਈ ਦਾ ਉਹਦਾ ਹੱਕ ਵੀ ਹੈ ਹਰੇਕ ਬੰਦੇ ਦੀ। ਆੜ ਦਾ ਪੂਰੀ ਫੁੱਲ ਸਫਾਈ ਹੈ ਬਾਈ ਯਾਰ, ਕੋਈ ਦਾਲ ਪਾਣੀ ਸਾਰਾ
ਤਾਂ ਤੁਹਾਡੇ ਦੂਰ ਤੱਕ ਸਫਾਈ ਪੂਰੀ ਆ।
ਹਾਂਜੀ,
ਪੂਰੀ ਫੁੱਲ ਆ ਬਾਈ, ਪੂਰੀ ਫੁੱਲ।
ਸਾਰੀ ਸਫਾਈ ਆ ਜੀ ਇੱਥੇ, ਜਿੱਥੇ ਸੰਗਤ ਬੈਠੀ ਆ ਸਾਰੀ ਸਫਾਈ ਆ ਜੀ।
ਜਿੰਨੇ ਜਿੱਥੋਂ ਪੂਰੀ ਫੁੱਲ ਸਫਾਈ ਉਹ ਮਗਰ ਤੱਕ ਵੀਰੇ।
ਹਾਂਜੀ।
ਆਸੇ ਪਾਸੇ ਵੀ ਜਿਹੜੇ ਸਾਡੇ ਟਰਾਲੇ ਵਾਲੇ ਤੜਕੇ ਸੁਬਾਹ ਉੱਠ ਕੇ ਝਾੜੂ ਝੂੜੂ ਲਾਉਣਾ ਜੀ, ਆਸੇ ਪਾਸੇ।
ਅੱਛਾ,
ਆਸੇ ਪਾਸੇ ਵੀ ਲਾਉਣੇ ਆ ਜੀ। ਹਾਂਜੀ ਬਾਈ ਜੀ।
ਫਿਰ ਦੂਜਾ ਕੰਮ ਹੈ।
ਹਾਂਜੀ, ਫੇਰ ਦੂਜਾ ਕੰਮ ਹੈ ਜੀ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਨੌਜਵਾਨ ਸੀ ਬਾਈ, ਕਹਿੰਦੇ ਸਫਾਈ ਦਾ ਵੀ ਪੂਰਾ ਖਿਆਲ ਰੱਖਿਆ ਹੋਇਆ ਤੇ ਰੋਟੀਆਂ ਵੀ ਬਣਾਉਣੀਆਂ ਸਾਰੀਆਂ ਆ ਗਈਆਂ, ਦਾਲ ਸਬਜ਼ੀ ਵੀ ਪੂਰੀ ਬਣਾ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਜਵਾਨੀ ਹੈ, ਜਿਹੜੇ ਕਿਸਾਨ ਨੇ, ਉਹ ਸੜਕਾਂ ਤੇ ਬੈਠੇ ਨੇ, ਆਪਣੀ ਸਫਾਈ ਦਾ ਵੀ ਪੂਰਾ ਖਿਆਲ ਹੈ ਜਿਹੜਾ ਰੱਖ ਰਹੇ ਨੇ, ਤਾਂ ਜੋ ਕਿਸੇ ਨੂੰ ਕਹਿਣ ਦਾ ਕੋਈ ਮੌਕਾ ਨਾ ਮਿਲੇ ਵੀ ਇੱਥੇ ਗੰਦ ਪਾ ਗਏ ਸੀ, ਇੱਥੇ ਆਹ ਕਰ ਗਏ ਸੀ, ਇੱਥੇ ਵਾਹ ਕਰ ਗਏ ਸੀ। ਤਾਂ ਦੇਖ ਸਕਦੇ ਹੋ ਚਾਰੇ ਪਾਸੇ ਕਿਸਾਨ ਨੌਜਵਾਨਾਂ ਨੇ, ਬਜ਼ੁਰਗਾਂ ਨੇ ਪੂਰੇ ਤਰੀਕੇ ਦੇ ਨਾਲ ਜਿਹੜੀ ਸਫਾਈ ਆ ਉਹ ਕੀਤੀ ਹੋਈ ਆ।
ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Khanauri.